ਹੈਲੋ ਸਟੂਡੈਂਟਸ, ਨੈਕਸਟ ਪੱਤਰ, ਆਪਣੇ ਮਿੱਤਰ ਜਾਂ ਸਹੇਲੀ ਨੂੰ ਗਣਤੰਤਰ ਦਿਵਸ ਮਨਾਉਣ ਸੰਬੰਧੀ ਪੱਤਰ ਲਿਖੋ। ਠੀਕ ਹੈ, ਇਹਨੂੰ ਕਿੱਦਾਂ ਲਿਖਣਾ ਆ? ਰੋਲ ਨੰਬਰ 7, 7, ਜਮਾਤ 8ਵੀਂ ਏ, ਸਰਕਾਰੀ ਹਾਈ ਸਕੂਲ, ਜਿੱਦਾਂ ਇੱਥੇ ਰੂਪਨਗਰ ਲਿਖਿਆ, ਤੁਸੀਂ ਆਪਣੇ ਸਕੂਲ ਦਾ ਸਾਰਾ ਜਿਹੜਾ ਆ ਆਪਣੇ ਸਕੂਲ ਦਾ ਦੇਣਾ ਹੈ, ਠੀਕ ਹੈ। ਥੱਲੇ ਤਰੀਕ ਪਾ ਦੇਣੀ ਆ। ਅੱਗੇ ਹੈ, ਪਿਆਰੀ ਸਹੇਲੀ ਬਲਦੀਪ, ਸਤਿ ਸ਼੍ਰੀ ਅਕਾਲ। ਇੱਥੇ ਕੋਮਾ ਪੈਣਾ ਆ ਤੇ ਸਤਿ ਸ਼੍ਰੀ ਅਕਾਲ ਤੇ ਡੰਡੀ ਪੈਣੀ ਆ। ਤੈਨੂੰ ਪਤਾ ਹੈ ਕਿ 26 ਜਨਵਰੀ ਸਾਡਾ ਗਣਤੰਤਰ ਦਿਵਸ ਹੈ। ਇਸ ਦਿਨ 1950 ਈਸਵੀ ਨੂੰ ਸਾਡੇ ਆਜ਼ਾਦ ਭਾਰਤ ਦਾ ਆਪਣਾ ਸੰਵਿਧਾਨ ਲਾਗੂ ਕੀਤਾ ਗਿਆ ਸੀ। ਇਸ ਦਿਨ ਦੇਸ਼ ਭਰ ਵਿੱਚ ਸਮਾਗਮ ਕੀਤੇ ਜਾਂਦੇ ਹਨ। ਇਸ ਵਾਰੀ ਸਾਡੇ ਸਕੂਲ ਵਿੱਚ ਵੀ ਇਹ ਦਿਨ ਮਨਾਇਆ ਗਿਆ। ਸਾਡੇ ਸਕੂਲ ਵਿੱਚ ਰਾਸ਼ਟਰੀ ਝੰਡਾ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਝੁਲਾਇਆ ਗਿਆ। ਰਾਸ਼ਟਰੀ ਗੀਤ ਗਾਇਆ ਗਿਆ। ਇਸ ਉਪਰੰਤ ਵਿਦਿਆਰਥੀਆਂ ਨੇ ਦੇਸ਼ ਭਗਤੀ ਦੇ ਸਮੂਹ ਗਾਣ ਪੇਸ਼ ਕੀਤੇ। ਰਾਸ਼ਟਰੀ ਏਕਤਾ ਤੇ ਭਾਸ਼ਣ ਵੀ ਦਿੱਤੇ ਗਏ। ਪ੍ਰਿੰਸੀਪਲ ਸਾਹਿਬ ਨੇ ਦੇਸ਼ ਦੀ ਤਰੱਕੀ ਲਈ ਹਰ ਵਿਦਿਆਰਥੀ ਨੂੰ ਹਿੱਸਾ ਪਾਉਣ ਲਈ ਉਤਸ਼ਾਹਿਤ ਕੀਤਾ। ਇਸ ਮੌਕੇ ਸਾਡੇ ਸਕੂਲ ਵਿੱਚ ਵੱਖ-ਵੱਖ ਖੇਤਰਾਂ ਜਿਵੇਂ ਪੜ੍ਹਾਈ, ਖੇਡਾਂ ਅਤੇ ਸੱਭਿਆਚਾਰਕ ਪ੍ਰੋਗਰਾਮਾਂ ਵਿੱਚ ਉੱਚ ਪ੍ਰਾਪਤੀ ਕਰਨ ਵਾਲੇ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਗਿਆ। ਪ੍ਰੋਗਰਾਮ ਦੇ ਅਖੀਰ ਵਿੱਚ ਸਾਰੇ ਵਿਦਿਆਰਥੀਆਂ ਨੂੰ ਲੱਡੂ ਵੰਡੇ ਗਏ। ਸੱਚਮੁੱਚ ਇਹ ਦਿਨ ਸਾਡੇ ਲਈ ਖੁਸ਼ੀਆਂ ਅਤੇ ਰੌਣਕਾਂ ਭਰਪੂਰ ਬਣ ਗਿਆ। ਅੱਗੇ ਕਿੱਦਾਂ ਲਿਖਣਾ ਕਿ ਪਿਆਰ ਸਹਿਤ ਤੇਰੀ ਸਹੇਲੀ ਹਰਲੀਨ ਕੌਰ। ਆਪਣਾ ਨਾਮ ਲਿਖ ਸਕਦੇ ਹੋ ਤੁਸੀਂ, ਠੀਕ ਹੈ। ਇਹ ਹੋ ਗਏ ਤੁਹਾਡੇ ਆਪਣੇ ਮਿੱਤਰ ਜਾਂ ਸਹੇਲੀ ਨੂੰ ਗਣਤੰਤਰ ਦਿਵਸ ਮਨਾਉਣ ਸੰਬੰਧੀ ਪੱਤਰ, ਠੀਕ ਹੈ। ਓਕੇ, ਨੈਕਸਟ ਅਸੀਂ ਕੋਈ ਹੋਰ ਪੱਤਰ ਕਰਾਂਗੇ।